ਯੋਗਰਾਜ ਸਿੰਘ ਨੇ ਇੱਕ ਤਾਜ਼ਾ ਬਿਆਨ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ ਨੇ ਲੋਕਾਂ ਨੂੰ ਸ਼ਸਤਰ ਵਿੱਦਿਆ ਸਿੱਖਣ ਅਤੇ ਆਪਣੇ ਸ਼ਸਤਰ ਨੂੰ ਆਪਣੇ ਕੋਲ ਰੱਖਣ ਦੀ ਅਪੀਲ ਕੀਤੀ ਹੈ। ਚੇਤਾਵਨੀ ਦਿੱਤੀ ਹੈ ਕਿ ਮੁਸ਼ਕਲ ਸਮਾਂ ਆਉਣ ਵਾਲਾ ਹੈ ਤੇ ਉਹਨਾਂ ਲੋਕਾਂ ਨੂੰ ਗੁਰਬਾਣੀ ਦਾ ਪਾਠ ਸ਼ੁਰੂ ਕਰਨ ਦੀ ਵੀ ਅਪੀਲ ਕੀਤੀ ਹੈ। ਤੁਸੀਂ ਵੀ ਸੁਣੋ ਕੀ ਕੁਝ ਕਹਿ ਰਹੇ ਨੇ।
ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ। ਉਹ ਕਹਿੰਦੇ, ਮਹਾਰਾਜ, ਕੀ ਹੁਕਮ ਹੈ? ਕਹਿੰਦੇ, ਇਹ ਦੱਸੋ ਵੀ ਤੁਹਾਡੇ ਕੋਲ ਸ਼ਸਤਰ ਕਿੰਨੇ? ਉਹ ਕਹਿੰਦੇ, ਮਹਾਰਾਜ, ਸ਼ਸਤਰ ਤਾਂ ਸਾਡੇ ਕੋਈ ਵੀ ਨਹੀਂ, ਸੱਤ ਜੀ ਅਸੀਂ ਘਰ ਦੇ, ਸਾਡੀਆਂ ਤਿੰਨ ਮਾਤਾਵਾਂ ਨੇ, ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ। ਉਹ ਕਹਿੰਦੇ, ਫਿਰ ਆਉਣ ਵਾਲਾ ਸਮਾਂ ਬੜਾ ਭਿਆਨਕ ਜੇ, ਸ਼ਸਤਰ ਆਪਣੇ ਕੋਲ ਰੱਖੋ, ਸ਼ਸਤਰ ਵਿੱਦਿਆ ਤੇ ਬਾਣੀ ਵਿੱਦਿਆ ਆਪਣੇ ਬੱਚਿਆਂ ਨੂੰ ਦਿਓ। 84 ਜੋ ਹੋਇਆ ਤੁਹਾਨੂੰ ਸਾਰੇ ਨੂੰ। ਇਸ ਕਰਕੇ ਮੇਰੀ ਬੇਨਤੀ, ਆਨੰਦ ਲਾਲ ਵਿੱਚ ਗੁਰੂ ਘਰ ਦਾ ਸੁਨੇਹਾ ਦੇਣ ਆਇਆ। ਬਾਬਾ ਜੀ ਦੇ ਚਰਨ ਛੂਹਣੇ ਸੀ, ਇਹਨਾਂ 'ਚ ਮੈਨੂੰ ਦਸਵੇਂ ਪਾਤਸ਼ਾਹ ਦਿਖਦੇ ਆ। ਇਸ ਕਰਕੇ ਮੈਂ ਇੱਡੀ ਦੂਰ ਚੱਲ ਕੇ ਆਇਆ, ਪਰ ਤੁਹਾਨੂੰ ਗੱਲ ਕਹਿਣ ਆਇਆ ਕਿ ਆਪਣੇ ਆਪ ਨੂੰ ਸੰਭਾਲੋ। ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ, ਛੋਟੇ ਬੱਚੇ ਨੇ, ਔਰ ਮੈਂ ਬਾਪੂਆਂ ਨੂੰ, ਸਾਰੇ ਸਿੰਘ ਕੌਮ ਨੂੰ ਕਹਿਣਾ ਕਿ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਜਪਿਆ ਕਰੋ, ਇਹੀ ਕੰਮ ਆਉਣੀ ਹੈ ਤੇ ਇਹੀ ਵਿੱਦਿਆ ਤੁਹਾਨੂੰ ਬਚਾ ਕੇ ਰੱਖੇਗੀ, ਨਹੀਂ ਦੁਨੀਆ ਦੀ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।